ਵਿਧਾਨ ਸਭਾ ਹਲਕਾ ਦੱਖਣੀ ਦੇ ਅਧੀਨ ਆਉਂਦੀ ਵਾਰਡ ਨੰਬਰ ਪੰਜਾਹ ਦੇ ਇਲਾਕਾ ਗੁੱਜਰਪੁਰਾ ਗੁਰੂ ਅਮਰਦਾਸ ਨਗਰ ਵਿਖੇ ਵਗ ਰਿਹਾ ਬਰਸਾਤੀ ਨਾਲਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਨਾਲੇ ਦੀ ਨਾ ਤਾਂ ਸਫਾਈ ਕਰਵਾਈ ਗਈ ਅਤੇ ਨਾ ਹੀ ਨਾਲੇ ਦੀ ਪੁਲੀ ਤੇ ਕੋਈ ਮੁਰੰਮਤ ਕਰਵਾਈ ਗਈ। ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਲਾਕਾ ਵਾਸੀ ਸਨੀ ਪ੍ਰਧਾਨ ਨੇ ਆਖਿਆ ਕਿ ਬਰਸਾਤੀ ਦਿਨਾਂ ਵਿੱਚ ਨਾਲੇ ਦਾ ਪਾਣੀ ਗਲੀ ਵਿੱਚ ਆ ਜਾਂਦਾ ਹੈ, ਜਿਸ ਨਾਲ ਮਾਹੌਲ ਬਦਬੂਦਾਰ ਅਤੇ ਗੰਦਗੀ ਭਰਿਆ ਹੋ ਜਾਂਦਾ ਹੈ। ਉਹਨਾਂ ਆਖਿਆ ਕਿ ਪੁਲੀ ਟੁੱਟਣ ਦੀ ਕਗਾਰ ਤੇ ਹੈ, ਕਦੇ ਵੀ ਕੋਈ ਹਾਦਸਾ ਹੋ ਸਕਦਾ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ। ਉਹਨਾਂ ਮੰਗ ਕੀਤੀ ਹੈ ਕਿ ਜਲਦ ਇਸ ਬਰਸਾਤੀ ਨਾਲੇ ਦਾ ਸਮਾਧਾਨ ਕੀਤਾ ਜਾਵੇ।
ਇਹ ਇਲਾਕਾ ਸਾਡਾ ਗਲਵਾਰੀ ਗੇਟ, ਗੁੱਜਰਪੁਰਾ, ਗੁਰੂ ਰਾਮਦਾਸ ਨਗਰ ਆ। ਜਿਹੜਾ ਬਰਸਾਤੀ ਨਾਲਾ ਆ, ਜੋ ਸਰਕਾਰ ਨੂੰ ਕਾਫੀ ਬੇਨਤੀਆਂ ਕੀਤੀਆਂ ਸੀ ਹੁਣ, ਮਗਰ ਇਹਦੀ ਸਫਾਈ ਵਿਵਸਥਾ ਕਾਫੀ ਸਾਲਾਂ ਤੋਂ ਇੱਦਾਂ ਹੀ ਪਈ ਦੀ ਆ। ਨਾ ਇਹ ਛੱਤਿਆ ਜਾਂਦਾ ਅਤੇ ਨਾ ਨਾ ਇਹਦੀ ਸਫਾਈ ਵਿਵਸਥਾ ਹੁੰਦੀ ਆ। ਜਦੋਂ ਵੀ ਬਾਰਿਸ਼ ਆਉਂਦੀ ਆ, ਇਹਦਾ ਸਾਰਾ ਗੰਦੇ ਨਾਲੇ ਦਾ ਪਾਣੀ ਗੁਰਦੁਆਰਾ ਆਪਣਾ ਗੁਰੂ ਘਰ ਲੱਗਦਾ, ਇਹਦੀ ਕੰਧ ਦੇ ਨਾਲ ਪਰਲੇ ਬੰਨੇ ਚਲ ਜਾਂਦਾ ਆ ਅਤੇ ਇਹ ਜਿੰਨਾ ਗੰਦਾ ਨਾਲੇ ਦਾ ਪਾਣੀ ਆ, ਸਾਰਾ ਗਲੀਆਂ 'ਚ ਆ ਜਾਂਦਾ। ਇਲਾਕਾ ਬਹੁਤ ਪਰੇਸ਼ਾਨ ਆ ਜੀ। ਇਹਦੀ ਸਫਾਈ ਵਿਵਸਥਾ ਕੀਤੀ ਜਾਵੇ। ਪ੍ਰਸ਼ਾਸਨ ਨੂੰ ਵੀ ਕਿਹਾ, ਸਰਕਾਰ ਨੂੰ ਵੀ ਕਿਹਾ, ਡਾਕਟਰ ਸਾਹਿਬ ਨੂੰ ਵੀ ਕਿਹਾ, ਮਗਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸੱਪ ਵੀ ਨਿਕਲਦੇ ਆ ਜੀ, ਬਿਮਾਰੀਆਂ ਵੀ ਫੈਲਦੀਆਂ। ਬੱਚੇ ਸਕੂਲ ਜਾਂਦੇ ਆ, ਲੋਕੀ ਕੰਮਾਂ 'ਤੇ ਜਾਂਦੇ ਆ, ਫਿਰ ਗੰਦੇ ਨਾਲੇ 'ਚੋਂ ਪਾਣੀ 'ਚੋਂ ਆਪਣੇ ਪੈਰ ਭਿਗੋ ਕੇ ਆਪਣੇ ਬੱਚੇ ਸਕੂਲੇ ਜਾਂਦੇ ਆ, ਬਿਮਾਰੀਆਂ ਲੱਗਦੀਆਂ। ਮੁਸ਼ਕਿਲ ਵੇਖੋ ਜੀ, ਘਰਾਂ ਨੂੰ ਬਹੁਤ ਜ਼ਿਆਦਾ ਆ, ਆਮ ਜਨਤਾ ਨੂੰ ਜ਼ਿਆਦਾ ਆ ਅਤੇ ਸਾਨੂੰ ਤਾਂ ਸ਼ਰਮ ਆਉਂਦੀ ਆ ਵੀ ਗੁਰੂ ਘਰ ਦੇ ਲਾਗੇ ਐਡੇ ਮਾੜੇ ਹਾਲਾਤ ਆ ਅਤੇ ਸਾਡੀ ਸਰਕਾਰ ਨੂੰ, ਸਾਡੇ ਹਲਕੇ ਦੇ ਐਮ ਐਲ ਏ ਨੂੰ ਕੋਈ ਇਹਨਾਂ ਵੱਲ ਧਿਆਨ ਨਹੀਂ ਹੈ ਜੀ। ਬਰਸਾਤੀ ਨਾਲਾ ਆ ਇਹ, ਸਕੱਤਰੀ ਬਾਗ ਵਾਲੇ ਰੋਡ ਦਾ ਨਾਲਾ ਵਾ, ਜੋ ਛੱਤ ਦਿੱਤਾ ਗਿਆ ਵਾ, ਗੁੱਜਰਪੁਰੇ ਤੱਕ ਛੱਤਿਆ ਗਿਆ, ਮਗਰ ਅੱਗੋਂ ਕੋਈ ਛੱਤਿਆ ਨਹੀਂ ਗਿਆ ਜੀ। ਇਹਦੀ ਸਰਕਾਰ ਨੂੰ ਬੇਨਤੀ ਵੀ ਕੀਤੀ ਇਹਦਾ ਛੱਤਿਆ ਜਾਵੇ। ਜੇ ਨਹੀਂ ਛੱਤਿਆ ਜਾ ਸਕਦਾ, ਇਹਦੀ ਸਫਾਈ ਵਿਵਸਥਾ ਸਹੀ ਕੀਤੀ ਜਾਵੇ ਵੀ ਜਿਹੜਾ ਪਾਣੀ ਵਧੀਆ ਤਰੀਕੇ ਨਾਲ ਫਲੋ ਹੋਣ ਅੱਗੇ ਜਾਵੇ, ਮਗਰ ਫਲੋ ਹੋਣ ਅੱਗੇ ਨਹੀਂ ਜਾਂਦਾ, ਇਹ ਸਾਰਾ ਇਲਾਕੇ 'ਚ ਪਾਣੀ ਆ ਜਾਂਦਾ।
ਨਾਲੇ ਸਾਹਮਣੇ ਸਾਡੇ ਘਰ ਹੈ ਤੇ ਸਾਰਾ ਪਾਣੀ ਨਾਲੇ ਦਾ ਬਾਹਰ ਆ ਜਾਂਦਾ ਬਾਰਿਸ਼ ਵਿੱਚ। ਬਹੁਤ ਗੰਦ ਹੈ ਤੇ ਪੁਲੀ ਵੀ ਟੁੱਟੀ ਹੋਈ ਹੈ ਤੇ ਹਾਦਸੇ ਦਾ ਬਹੁਤ ਜ਼ਿਆਦਾ ਤੇ ਹੋ ਸਕਦਾ, ਹਾਦਸਾ ਹੋ ਸਕਦਾ ਬਹੁਤ ਜ਼ਿਆਦਾ। ਪੁਲੀ ਵੀ ਟੁੱਟੀ ਸਾਰੀ ਤੇ ਇਹਦਾ ਕੋਈ ਹੱਲ ਕੀਤਾ ਜਾਵੇ। ਨਿਆਣੇ ਨੂਣੇ ਸਾਰੇ ਇੱਥੇ ਹੀ ਖੇਡਦੇ ਆ ਤੇ ਗੰਦ ਵੇਖੋ ਸਾਰਾ ਬਾਹਰ ਆ ਰਿਹਾ ਤੇ ਬਹੁਤਾ ਹੀ ਮੰਦਾ ਹਾਲ ਆ ਤੇ ਇਹਦਾ ਹੱਲ ਕੀਤਾ ਜਾਵੇ। ਇੱਥੇ ਜੀਵ ਜੰਤੂ, ਸੱਪ ਸੁੱਪ ਸਭ ਕੁਛ ਨਿਕਲਦਾ ਤੇ ਸਫਾਈ ਹੋਣੀ ਚਾਹੀਦੀ, ਬੰਦ ਹੀ ਹੋਣਾ ਚਾਹੀਦਾ ਤੇ ਬੰਦ ਹੋਣਾ ਚਾਹੀਦਾ ਹੈ।
ਇਹ ਗੁਰੂ ਰਾਮਦਾਸ ਨਗਰ ਜੀ, ਦਸ਼ਮੇਸ਼ ਐਵਨਿਊ ਜੀ। ਇਹ नाला जो बारिश आता है ना, तो सारा पानी रोड पर आ जाता है जी। समस्या इस लग रही है कि पूरा इधर जाम होकर के पानी रोड पर आ जाता है जी। बच्चे बुतरू आने जाने में इतना दिक्कत होता है यार, पुल पर से लंघने में नहीं बनता। इसलिए करके इसको सफाई कराना बहुत ज़रूरी है।
ਪੁਲੀ ਦਾ ਤੇ ਆਪਾਂ ਸਭ ਤੋਂ ਜਲਦ ਪਹਿਲਾਂ ਸ਼ਾਇਦ ਅਗਲੇ ਹਫਤੇ ਤੋਂ ਸ਼ਾਇਦ ਉਹ ਕੰਮ ਸ਼ੁਰੂ ਕਰ ਦਈਏ ਪੁਲੀ ਦਾ। ਪੁਲੀ ਦਾ ਅੱਜ ਵੀ ਡਾਕਟਰ ਸਾਹਿਬ, ਐਮ ਐਲ ਏ ਸਾਹਿਬ ਨੇ ਕਿਹਾ ਵਾ ਵੀ ਉਹ ਪੁਲੀ ਦਾ ਆਪਾਂ ਇੱਕ ਬਜਟ ਬਣਾਇਆ, ਉਹ ਸਾਰਾ ਬਜਟ ਉੱਥੇ ਲਾਉਣ ਲੱਗੇ ਪੁਲੀ ਦੇ ਉੱਤੇ ਹੀ, ਵੀ ਉਹ ਪੁਲੀ ਇੱਕ ਨਵੀਂ ਬਣਾਈ ਜਾਏ, ਥੋੜ੍ਹੀ ਵੱਡੀ ਬਣਾਈ ਜਾਵੇ, ਕਿਉਂਕਿ ਉਹ ਪੁਲੀ ਡੈਮੇਜ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜੀ ਇੱਕ ਆਪਾਂ ਗੰਦੇ ਨਾਲੇ ਦੀ ਸਫਾਈ ਆ, ਉਹਦਾ ਇੱਕ ਟੈਂਡਰ ਲਾਇਆ ਦਾ ਵਾ, ਉਹਦਾ ਟੈਂਡਰ ਜਦੋਂ ਪਾਸ ਹੁੰਦਾ, ਸਾਰਾ ਗੰਦਾ ਨਾਲਾ ਵੀ ਸਾਫ਼ ਕਰਾਇਆ ਜਾਏ।
ਨਗਰ ਨਿਗਮ ਦਾ ਫਰਜ਼ ਬਣਦਾ ਹੈ ਕਿ ਸ਼ਹਿਰ ਵਾਸੀਆਂ ਨੂੰ ਸ਼ਹਿਰ ਸਾਫ਼ ਸੁਥਰਾ ਕਰਕੇ ਦੇਣਾ, ਸਹੀ ਮਾਹੌਲ ਦੇਣਾ, ਤਾਂ ਜੋ ਲੋਕ ਵਧੀਆ ਤਰੀਕੇ ਦੇ ਨਾਲ ਰਹਿ ਸਕਣ।
ਪਰ ਇਸ ਵਕਤ ਅਸੀਂ ਵਾਰਡ ਨੰਬਰ ਪੈਂਹਠ ਜੋ ਪਹਿਲਾਂ ਸੀ ਤੇ ਹੁਣ ਪੰਜਾਹ ਨੰਬਰ ਵਾਰਡ ਉਹਨੂੰ ਬਣਾ ਦਿੱਤਾ ਗਿਆ ਹੈ ਤੇ ਗੁਰੂ ਰਾਮਦਾਸ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ। ਤੁਸੀਂ ਮੇਰੇ ਨਾਲ ਇੱਥੇ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਬਰਸਾਤੀ ਨਾਲਾ ਹੈ, ਗੰਦਗੀ ਦੀ ਭਰਮਾਰ ਹੈ, ਪਾਣੀ ਭਰਿਆ ਹੋਇਆ ਹੈ, ਪੁਲੀ ਟੁੱਟੀ ਹੋਈ ਹੈ, ਕੋਈ ਵੀ ਹਾਦਸਾ ਹੋ ਸਕਦਾ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਪੀਣ ਵਾਲਾ ਪਾਣੀ ਜਿਹੜਾ ਹੈ ਉਹ ਗੰਦਾ ਆ ਰਿਹਾ ਹੈ। ਪਰ ਨਗਰ ਨਿਗਮ ਨੂੰ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਆਮ ਜਨਤਾ ਦਾ ਕੀ? ਆਮ ਜਨਤਾ ਕਿਹਦੇ ਕੋਲ ਆਪਣੀ ਸਮੱਸਿਆ ਲੈ ਕੇ ਜਾਵੇ? ਸੋ ਨਗਰ ਨਿਗਮ ਨੂੰ ਅਪੀਲ ਕਰਦੇ ਹਾਂ ਕਿ ਇਸ ਵੱਲ ਧਿਆਨ ਦੇਵੇ ਤੇ ਬਰਸਾਤੀ ਨਾਲੇ ਦਾ ਜਿਹੜਾ ਕੋਈ ਹੱਲ ਕਰੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।